ਅਰਨਵ, ਆਰਵ ਪੁੱਤਰ, ਤੁਸੀਂ ਦੋਨੋਂ ਇੰਨੇ ਪਰੇਸ਼ਾਨ ਕਿਉਂ ਹੁੰਦੇ ਪਿਓ? ਇਸ ਵਾਰ ਵੀ ਤੁਹਾਡੀ ਦੀਵਾਲੀ ਵਧੀਆ ਜਾਏਗੀ। ਆ ਥੋੜੀ ਦੇਰ ਤੱਕ ਨਾ ਤੁਹਾਡੇ ਚਾਚੂ ਨੇ ਆ ਜਾਣਾ, ਮੈਂ ਜਾ ਕੇ ਉਹਨਾਂ ਨਾਲ ਜਿੰਨੇ ਮਰਜ਼ੀ ਪਟਾਕੇ ਲੈ ਆਈਓ।
ਬਸ ਫਿਰ ਤੁਸੀਂ ਪੂਜਾ ਦੀ ਤਿਆਰੀ ਕਰੋ ਤੇ ਆਪਾਂ ਅੱਜ ਰਲ ਕੇ ਦੀਵਾਲੀ ਵੀ ਮਨਾਣੀ ਹੈ ਤੇ ਰੋਟੀ ਵੀ ਖਾਣੀ ਹੈ।
ਮੰਮੀ, ਇਹ ਕਹਿਣਾ ਚਾਹੁੰਦੇ ਆ ਤੁਸੀਂ ਉੱਧਰਲਾ ਘਰ ਨਾ ਵੇਚ ਦਿਓ।
ਜੇ ਮੈਂ ਤੇਰਾ ਕਹਿ ਨਾ ਮੰਨਦੀ ਤੇ ਮੈਂ ਦੋਨਾਂ ਕੁੜੀਆਂ ਨੂੰ ਪੜ੍ਹਾ ਲਿਖਾ ਕੇ ਚੰਗੀ ਨੌਕਰੀ ਲਵਾ ਦਿੰਦੀ, ਅੱਜ ਉਹ ਮੇਰਾ ਬੁਢੇਪਾ ਦੇਖ ਲੈਂਦੀ ਆ। ਆਪਣੇ ਹੱਥ ਮੈਂ ਆਪ ਵੱਢੇ ਨੇ, ਹੁਣ ਮੈਂ ਘਰ ਵੇਚ ਕੇ ਆਪਣੀਆਂ ਬਾਹਾਂ ਨਹੀਂ ਵੱਢਣੀਆਂ। ਚੱਲ ਸਕੂਟਰੀ ਕੱਢ ਤੇ ਮੈਨੂੰ ਘਰ ਛੱਡ ਕੇ ਆ, ਮੈਂ ਨਹੀਂ ਇੱਥੇ ਰਹਿਣਾ।
ਆ ਕੀ ਗੇੜੇ ਜੇ ਕੱਢੀ ਜਾਂਦੇ ਹੋ? ਗੇੜੇ ਕੱਢੇ ਤੇ ਕੋਈ ਹੱਲ ਹੋਣਾ?
ਲੈ ਬਹਿ ਗਿਆ ਮੰਜੇ ਤੇ, ਬੈਠ ਕੇ ਕੋਈ ਹੱਲ ਹੈਗਾ?
ਨਾ ਗੇੜੇ ਮਾਰ ਕੇ ਕੋਈ ਹੱਲ ਹੈ, ਨਾ ਬਹਿ ਕੇ ਕੋਈ ਹੱਲ ਹੈ। ਹੱਲ ਤਾਂ ਆਪਾਂ ਨੂੰ ਦੋਨਾਂ ਨੂੰ ਸੋਚਣਾ ਹੀ ਪੈਣਾ, ਚਾਹੇ ਗੇੜੇ ਮਾਰ ਕੇ ਸੋਚ ਲਓ, ਚਾਹੇ ਬਹਿ ਕੇ ਸੋਚ ਲਓ।
ਮੇਰਾ ਦਿਮਾਗ ਤਾਂ ਹੁਣ ਚੱਲਦਾ ਨਹੀਂ, ਤੇਰੇ ਦਿਮਾਗ ਦਾ ਮੈਨੂੰ ਪਤਾ ਉਦਾਂ ਹੀ ਖਾਲੀ ਹੈ। ਜਦ ਦਾ ਤੂੰ ਆ ਕੈਮੀਕਲ ਲਵਾਇਆ, ਉਹ ਤਾਂ ਜ਼ੀਰੋ ਹੀ ਕਰਤਾ ਤੂੰ।
ਜਦ ਦੀ ਮੈਂ ਵਿਆਹੀ ਆਈ ਹਾਂ ਨਾ, ਬਾਲਾਂ ਦਾ ਇੱਕੋ ਵਾਰੀ ਕੰਮ ਕਰਾਇਆ, ਉਹ ਵੀ ਤੁਹਾਨੂੰ ਚੁੱਭੀ ਜਾਂਦੀ ਹਾਂ ਮੈਂ।
ਚੁੱਭੀ ਤਾਂ ਤੂੰ ਮੈਨੂੰ ਪਰਸੋਂ ਦੀ ਜਾਨੀ ਹੈ, ਜਦ ਦੀ ਤੂੰ ਆਪਣੀ ਮਾਂ ਨੂੰ ਛੱਡ ਕੇ ਆਈ ਹੈ। ਮੈਂ ਗੇਮ ਬਣਾਉਣਾ ਚਾਹੁੰਦਾ ਵਾਂ, ਤੂੰ ਗੇਮ ਖਰਾਬ ਕਰ ਦਿੰਨੀ ਹੈ।
ਕਿਹੜੀ ਗੇਮ? ਦੋ ਸਾਲ ਹੋ ਗਏ ਤੁਹਾਨੂੰ ਪੇਪਰ ਲੈ ਕੇ ਘੁੰਮਦਿਆਂ ਨੂੰ, ਜਦੋਂ ਸਾਈਨ ਕਰਾਉਣ ਦੀ ਵਾਰੀ ਆਉਂਦੀ ਹੈ ਤੁਸੀਂ ਡਰ ਕੇ ਪਿੱਛੇ ਹੋ ਜਾਂਦੇ ਹੋ। ਹਰ ਤਰ੍ਹਾਂ ਦੇ ਤੁਸੀਂ ਪੇਪਰ ਤਿਆਰ ਕਰਾਏ ਹੋਏ ਨੇ, ਮੇਰੀ ਮਾਂ ਦੇ ਇੱਕ ਸਾਈਨ ਸਾਰਾ ਕੁਝ ਸਾਡਾ, ਉਹ ਵੀ ਤੁਹਾਡੇ ਤੋਂ ਕੁਝ ਨਹੀਂ ਹੁੰਦਾ। ਜੇ ਮੈਂ ਤੁਹਾਨੂੰ ਕਹਿੰਦੀ ਹਾਂ ਮੈਨੂੰ ਦੋ ਪੇਪਰ, ਮੈਂ ਸਾਈਨ ਆਪਣੇ ਤਰੀਕੇ ਨਾਲ ਕਰਾ ਲੈਂਦੀ ਹਾਂ, ਉਹ ਵੀ ਵਿਸ਼ਵਾਸ ਨਹੀਂ ਤੁਹਾਨੂੰ ਮੇਰੇ 'ਤੇ।
ਸੀਮਾ, ਕੋਈ ਨਾ ਕੋਈ ਆਪਣੇ ਕੋਲੋਂ ਗਲਤੀ ਹੁੰਦੀ ਪਈ ਹੈ। ਜਿਹੜੀ ਤੇਰੀ ਮਾਂ ਨੇ ਮੈਨੂੰ ਉਸ ਦਿਨ ਪੈਨਸ਼ਨ ਵਾਲਾ ਤਾਨਾ ਮਾਰਿਆ, ਕੋਈ ਸੋਚ ਸਮਝ ਕੇ ਹੀ ਮਾਰਿਆ।
ਹਾਂਜੀ, ਆਹ ਗੱਲ ਤਾਂ ਨਾ ਮੈਨੂੰ ਕਿਤੇ ਨਾ ਕਿਤੇ ਰੜਕਦੀ ਪਈ ਹੈ ਵੀ ਮੰਮੀ ਨੇ ਅੱਜ ਤੱਕ ਕਦੀ ਨਹੀਂ ਕਿਹਾ ਵੀ ਤੁਸੀਂ ਮੇਰੀ ਪੈਨਸ਼ਨ ਦਾ ਕੀ ਕਰਦੇ ਹੋ, ਪਰ ਮੰਮੀ ਨੇ ਉਦਣ ਇਸ ਗੱਲ ਦਾ ਤਾਨਾ ਮਾਰਿਆ ਵੀ ਤੂੰ ਮੇਰੀ ਪੈਨਸ਼ਨ ਖਾਨਾ ਪਿਆ। ਇਹਦਾ ਕੀ ਮਤਲਬ ਹੋਇਆ?
ਹਾਂ ਯਾਰ, ਤੇਰੀ ਮਾਂ ਦੀ ਪੈਨਸ਼ਨ ਵਾਲੀ ਗੱਲ ਮੈਨੂੰ ਬੜੀ ਬੁਰੀ ਲੱਗੀ।
ਗੱਲ ਪਤਾ ਕੀ ਆ ਫੁੱਫੜਾ, ਤੇਰੀ ਸੋਚ ਹੀ ਪੈਨਸ਼ਨ ਤੱਕ ਆ, ਤਾਂ ਹੀ ਤੂੰ ਅੱਗੇ ਨਹੀਂ ਵੱਧਦਾ।
ਆ ਗਿਆ ਹੀਰਿਆ, ਮੇਰੇ ਜਿਗਰ ਦੇ ਟੁਕੜਿਆ, ਤੇਰੇ ਬਿਨਾ ਮੇਰੀ ਕੋਈ ਗਤੀ ਨਹੀਂ।
ਦੇਖੋ ਭੂਆ ਜੀ, ਫੁੱਫੜ ਦੇ ਦਿਮਾਗ 'ਚ ਤਾਂ ਇਹੀ ਚੀਜ਼ਾਂ ਘੁੰਮਦੀਆਂ, ਪੈਨਸ਼ਨਾਂ, ਪੈਸਾ। ਤੁਹਾਡਾ ਦਿਮਾਗ ਵੀ ਖਾਲੀ ਆ।
ਕੀ ਮਤਲਬ ਹੀਰੇ ਤੇਰਾ? ਤੂੰ ਅੱਜ ਮੇਰੇ ਨਾਲ ਬੋਲਦਾ ਕਿੱਦਾਂ ਪਿਆ?
ਭੂਆ ਜੀ, ਭਤੀਜਿਆਂ ਦੇ ਹਿੱਸੇ ਕਿਤੇ ਖਾਣੇ ਸੌਖੇ ਪਏ ਆ? ਕਿਤੇ ਤੁਹਾਨੂੰ ਕੀ ਲੱਗਦਾ ਕਿ ਤੁਹਾਨੂੰ ਏਦਾਂ ਹੀ ਸਾਈਨ ਕਰ ਦੂਗੀਆਂ ਆ ਕੇ? ਜਿਹੜੀ ਹੈ ਨਾ ਤੁਸੀਂ ਉਹ ਜਗ੍ਹਾ ਆਪਣੇ ਨਾਮ ਕਰਾਣੀ ਆ, ਉਹ ਮਾੜੀ ਮੋਟੀ ਨਹੀਂ ਪ੍ਰਾਪਰਟੀ ਹੈਗੀ, ਉਹ ਸੱਠ ਲੱਖ ਰੁਪਏ ਦੀ ਜਗ੍ਹਾ ਆ। ਉਹ ਸੱਠ ਲੱਖ ਦੀ ਪ੍ਰਾਪਰਟੀ ਪਾਉਣ ਵਾਸਤੇ ਤੁਹਾਡੇ ਕੋਲ ਦੋ ਤਿੰਨ ਹਜ਼ਾਰ ਰੁਪਇਆ ਵੀ ਨਹੀਂ ਹੈਗਾ।
ਉਹ ਹੀਰਿਆ, ਜਾਂ ਦਿਮਾਗ ਨਾ ਖਰਾਬ ਕਰ, ਜਿਹੜੀ ਗੱਲ ਕਰਨ ਵਾਲੀ ਹੈ ਨਾ ਉਹ ਕਰ। ਦਿਮਾਗ ਮੇਰਾ ਪਹਿਲਾਂ ਹੀ ਖਰਾਬ ਹੈ, ਜਦ ਦਾ ਮੰਮੀ ਨੇ ਕਿਹਾ ਨਾ ਮੈਂ ਉਹ ਘਰ ਨਹੀਂ ਵੇਚਣਾ।
ਉਹ ਭੋਲਿਓ ਪੰਛੀਓ, ਤੁਹਾਨੂੰ ਨਹੀਂ ਪਤਾ ਦਿਨ ਤਿਉਹਾਰ ਚੱਲਦੇ ਪਏ ਆ ਵੀ ਤੁਹਾਡੀਆਂ ਭਤੀਜੀਆਂ ਆ, ਉਹਨਾਂ ਦੇ ਘਰੇ ਗੇੜਾ ਮਾਰ ਆਈਏ, ਕੋਈ ਦੀਵਾਲੀ ਦਾ ਕੋਈ ਗਿਫਟ, ਕੋਈ ਡੱਬਾ ਦੇ ਆਈਏ। ਤੁਸੀਂ ਤਾਂ ਸਾਰਾ ਮਾਲ ਹੀ ਹੜੱਪਣ ਨੂੰ ਫਿਰਦੇ ਹੋ। ਹੜੱਪੋ, ਸਾਰਾ ਕੁਝ ਹੜੱਪੋ, ਪਰ ਤਰੀਕੇ ਨਾਲ।
ਦੇਖਿਆ ਸੀਮਾ, ਕਿਤੇ ਨਾ ਕਿਤੇ ਤੈਨੂੰ ਕਿਹਾ ਸੀ ਨਾ ਗਲਤੀ ਹੁੰਦੀ ਪਈ ਐ। ਆਹੀ ਗਲਤੀ ਹੁੰਦੀ ਪਈ ਐ ਜਿਹੜਾ ਆਪਾਂ ਕੁੜੀਆਂ ਦੇ ਜਾਂਦੇ ਨਹੀਂ।
ਉਹ ਫੁੱਫੜਾ, ਫਿਰ ਰੋਕਿਆ ਕਿਹਨੇ ਆ? ਜਾਓ, ਚੱਕੋ ਸਕੂਟਰੀ, ਰੱਖੋ ਦੋ ਡੱਬੇ, ਰੱਖੋ ਦੋ ਸੂਟ, ਥੋੜੇ ਜਿਹੇ ਪੈਸੇ ਤੇ ਜਾਓ ਉਹਨਾਂ ਦੇ ਘਰੇ।
ਸਹੀ ਗੱਲ ਹੈ, ਤੁਸੀਂ ਤਾਂ ਨਾ ਸੱਠ ਲੱਖ ਦੇਖ ਕੇ ਬੌਂਦਲ ਹੀ ਗਏ ਹੋ। ਵੈਸੇ ਹੀਰੇ, ਸੰਦੀਪ ਸਾਡਾ ਇੰਤਜ਼ਾਰ ਤਾਂ ਕਰਦੀ ਹੋਊਗੀ ਨਾ?
ਸੰਦੀਪ ਤਾਂ ਕੱਲ ਬਾਰ-ਬਾਰ ਦੇਖਦੀ ਸੀ ਬੂਹੇ ਵੱਲ ਨੂੰ ਕਿ ਕਦੋਂ ਮੇਰੇ ਭੂਆ ਫੁੱਫੜ ਆਣਗੇ, ਦੀਵਾਲੀ ਦੇ ਕੇ ਜਾਣਗੇ। ਤੁਹਾਡਾ ਸੰਦੀਪ ਨਾਲੋਂ ਪਹਿਲਾਂ ਜੈਸਮੀਨ ਦੇ ਘਰੇ ਜਾਣਾ ਬਣਦਾ ਸੀ। ਉਹਨਾਂ ਦੇ ਬੱਚੇ ਤਾਂ ਬਾਰ-ਬਾਰ ਦੇਖਦੇ ਹੋਣਗੇ ਵੀ ਕਦੋਂ ਸਾਡੇ ਘਰੇ ਆਉਂਦੇ ਆ।
ਹਾਂਜੀ ਜੀ, ਇਹ ਤਾਂ ਗਲਤੀ ਆਪਣੇ ਤੋਂ ਹੋਈ ਹੈ। ਜੇ ਆਪਾਂ ਕੁੜੀਆਂ ਨਾਲ ਮਿੱਠੇ ਰਵਾਂਗੇ ਤਾਂ ਹੀ ਤਾਂ ਮੰਮੀ ਘਰ ਵੇਚਣ ਨੂੰ ਤਿਆਰ ਹੋਊਗੀ।
ਭਾਵੇਂ ਉਹ ਘਰ ਵੇਚਣ ਨੂੰ ਨਹੀਂ ਤਿਆਰ ਹੁੰਦੇ, ਪਰ ਜਿਹੜਾ ਸੰਦੀਪ ਦਾ ਤੇ ਜੈਸਮੀਨ ਦਾ ਹਿੱਸਾ, ਉਹਦੇ ਵਿੱਚ ਜੈਸਮੀਨ ਵਾਲਾ ਤਾਂ ਤੁਹਾਡੇ ਹਿੱਸੇ ਆ ਜਾਊ। ਉੱਪਰ ਦੀ ਜੈਸਮੀਨ ਦੇ ਸਹੁਰਿਆਂ ਨੇ ਉਹਨੂੰ ਘਰੋਂ ਕੱਢਿਆ, ਪਰ ਤੁਹਾਡਾ ਜੈਸਮੀਨ ਨਾਲ ਜਾਣਾ ਤਾਂ ਬਣਦਾ ਹੀ ਸੀ। ਦੇਖ ਫੁੱਫੜਾ, ਦਿਨ ਦੇਖ ਕੇ ਤਾਂ ਸ਼ਰਟਾਂ ਚਿੱਟੀਆਂ ਤੇ ਕਾਲੀਆਂ ਪਾ ਲੈਣਾ, ਪਰ ਜਿਹੜੇ ਪੁੰਨ ਦੇ ਕੰਮ ਕਰਨੇ ਤੈਨੂੰ ਚਾਹੀਦੇ ਆ, ਉਹ ਤਾਂ ਤੂੰ ਕਰਦਾ ਨਹੀਂ।
ਆਹੋ ਯਾਰ, ਜੇ ਆਪਾਂ ਜੈਸਮੀਨ ਦੀ ਥੋੜੀ ਬਹੁਤੀ ਮਦਦ ਕਰ ਦਈਏ, ਉਹਨੇ ਤਾਂ ਆਪਣੇ ਗੁਣ ਗਾਣੋਂ ਨਹੀਂ ਹਟਣਾ। ਜੇ ਉਹ ਸਾਡੇ ਗੁਣ ਗਾਈ ਜਾਊਗੀ ਤੇ ਹਿੱਸਾ ਤਾਂ ਆਪਣਾ ਹੀ ਹੋ ਗਿਆ। Thank you ਹੀਰੇ ਮੇਰੇ ਸ਼ੇਰ, ਤੂੰ ਸਲਾਹ ਮੈਨੂੰ ਬੜੀ ਵਧੀਆ ਦਿੱਤੀ।
ਫੁੱਫੜਾ, ਸਕੀਮ ਵਧੀਆ ਲੱਗੀ ਹੈ ਨਾ? ਮੂੰਹ ਮਿੱਠਾ ਨਹੀਂ ਕਰਾਉਣਾ, ਕੌੜਾ ਤਾਂ ਕਰਾ।
ਲੈ ਹੀਰੇ, ਆਹ ਕਿਹੜੀ ਗੱਲ ਕਰਤੀ, ਸਭ ਕੁਝ ਪਿਆ ਆਪਣੇ ਕੋਲ। ਚੱਲ ਵੀ ਸਬਜ਼ੀ ਗਰਮ ਕਰ, ਮੈਂ ਗਲਾਸ ਲੈ ਕੇ ਆਇਆ ਹੀਰੇ।
ਫੁੱਫੜਾ, ਉਹ ਕਹਾਵਤ ਤਾਂ ਸੁਣੀ ਹੋਣੀ ਆ, ਕਿਸੇ ਦੇ ਮੋਢੇ ਤੇ ਬੰਦੂਕ ਰੱਖ ਕੇ ਚਲਾਉਣੀ, ਪਰ ਉਹਨੂੰ ਸੱਚ ਮੈਂ ਕਰਕੇ ਦਿਖਾਊਂਗਾ।
ਉਹ ਇੰਨਾ ਨਹੀਂ ਖਾਣਾ।
ਪਵਨ, ਮੈਨੂੰ ਅੱਜ ਵੀ ਉਹ ਦਿਨ ਯਾਦ ਨੇ ਕਿੱਦਾਂ ਆਪਾਂ ਸਾਰਾ ਪਰਿਵਾਰ ਬਹਿ ਕੇ ਦੀਵਾਲੀ ਮਨਾਉਂਦੇ ਸੀ, ਵਿਸ਼ਵਕਰਮਾ ਡੇ ਕਰਦੇ ਸੀ, ਭਈਆ ਦੂਜ ਕਰਦੇ ਸੀਗੇ। ਯਕੀਨ ਜਿਹਾ ਨਹੀਂ ਹੋ ਰਿਹਾ ਕਿ ਆਪਾਂ ਸਾਰੇ ਕਿੱਦਾਂ ਵਿਖਰ ਜੇ ਗਏ ਆ ਨਾ। ਅੱਗੇ ਭਈਆ ਦੂਜ ਤੇ ਨਾ ਮੈਨੂੰ ਤੇਰੇ ਪਿੱਛੇ ਪਿੱਛੇ ਭੱਜਣਾ ਪੈਂਦਾ ਹੁੰਦਾ ਸੀ, ਰੁਕ ਜਾ, ਕਿਤੇ ਜਾਈ ਨਾ, ਪਹਿਲੇ ਟਿੱਕਾ ਲਵਾ ਲਾ। ਇਸ ਵਾਰ ਵੇਖ ਲੈ, ਮੈਂ ਫੋਨ ਵੀ ਨਹੀਂ ਕੀਤਾ ਤੇ ਤੂੰ ਆਪੇ ਹੀ ਆ ਗਿਆ ਟਿੱਕਾ ਲਵਾਉਣ ਵਾਸਤੇ। ਪਵਨ, ਤੂੰ ਐਵੇਂ ਨਾ ਸਾਡੇ ਤਿੰਨਾਂ ਦੀ ਪਰਵਾਹ ਕਰਦਾ ਰਿਹਾ ਕਰ, ਆਪਣੇ ਪਰਿਵਾਰ ਵੱਲ ਵੀ ਧਿਆਨ ਦੇ। ਉਹ ਵੀ ਸੋਚਦੇ ਹੋਣਗੇ ਕਿ ਦਿਨ ਤਿਉਹਾਰ ਹੁੰਦੇ ਨੇ, ਇਹ ਕਿੱਧਰ ਭੱਜਿਆ ਰਹਿੰਦਾ।
ਭਾਬੀ, ਪਰਵਾਹ ਵੀ ਉਹਨਾਂ ਦੀ ਕਰਦੀ ਹੁੰਦੀ ਹੈ ਜਿਹੜੇ ਆਪਣੇ ਹੋਣ। ਉਹ ਜਿਹੜੇ ਆਪਣੇ ਹੋਣ ਦੇ ਦਿਖਾਵੇ ਕਰਦੇ ਨੇ ਨਾ, ਉਹ ਰਿਸ਼ਤੇ ਛੱਡੇ ਚੰਗੇ ਹੁੰਦੇ ਨੇ। ਹੁਣ ਤੁਸੀਂ ਆਪ ਦੇਖ ਲਓ, ਰਾਧਿਕਾ ਨੂੰ ਪਤਾ ਸੀ ਇਹ ਦੀਵਾਲੀ ਤੇ ਉੱਥੇ ਜਾਊਗਾ ਤੇ ਉਹਨੂੰ ਇਹ ਵੀ ਪਤਾ ਸੀ ਕਿ ਹਾਂ ਆਪਣੇ ਭਰਾ ਤੋਂ ਟਿੱਕਾ ਲਵਾਉਣ ਵੀ ਜਾਊਗਾ। ਤੇ ਮੈਂ ਆਇਆ ਤੇ ਉਹਨੂੰ ਇਹ ਪਤਾ ਸੀ ਕਿ ਮੰਨਤ ਨੂੰ ਨਾਲ ਲੈ ਕੇ ਜਾਊਗਾ, ਕਿਉਂਕਿ ਮੰਨਤ ਹਰ ਵਾਰ ਟਿੱਕਾ ਲਾਉਂਦੀ ਆ। ਚੁੱਪ ਕਰਕੇ ਉਹਨੇ ਸਵੇਰੇ ਮੰਨਤ ਨੂੰ ਸਕੂਟੀ ਤੇ ਬਿਠਾਇਆ ਤੇ ਕਿੱਧਰ ਗਈ ਹੈ ਮੈਨੂੰ ਹੱਲੇ ਤੱਕ ਨਹੀਂ ਪਤਾ।
ਮੈਨੂੰ ਨਾ ਪਵਨ, ਕਈ ਵਾਰ ਨਾ ਰਾਧਿਕਾ ਦੀ ਬੜੀ ਯਾਦ ਆਉਂਦੀ ਹੈ, ਕਿੱਦਾਂ ਜਦੋਂ ਇਹ ਨਵੀਂ ਵਿਆਹ ਕੇ ਆਈ ਸੀ, ਇਹਨੂੰ ਆਟਾ ਨਹੀਂ ਗੁੰਨਣਾ ਆਉਂਦਾ ਸੀ, ਰੋਟੀ ਨਹੀਂ ਬਣਾਉਣੀ ਆਉਂਦੀ ਸੀ ਤੇ ਮੰਮੀ ਨਾ ਇਹਨੂੰ ਡਾਂਟਦੇ ਰਹਿੰਦੇ ਸੀ ਤੇ ਮੈਂ ਅੱਗੇ ਖੜ ਜਾਂਦੀ ਸੀ, ਕੋਈ ਗੱਲ ਨਹੀਂ ਮੰਮੀ, ਛੋਟੀ ਹੈ, ਨਵੀਂ ਵਿਆਹ ਕੇ ਆਈ ਹੈ, ਹੌਲੀ ਹੌਲੀ ਕੰਮ ਸਿੱਖ ਜਾਏਗੀ।
ਆਹੋ ਭਾਬੀ, ਉਹ ਜਦੋਂ ਛੇ ਸਾਲ ਸੀ ਤੇ ਇਹਨੂੰ ਆਪ ਦਾ ਦਿਮਾਗ ਚੱਕਣਾ ਨਹੀਂ ਆਉਂਦਾ ਸੀਗਾ, ਨਾ ਉਹ ਘੁਮਾਉਣਾ ਆਉਂਦਾ ਸੀ, ਨਾ ਉਹਦੇ ਵਾਲ ਕਰਨੇ ਆਉਂਦੇ ਸੀ, ਨਾ ਉਹਨੂੰ ਰੋਗ ਲਗਾਉਣਾ ਆਉਂਦਾ ਸੀਗਾ। ਇਹ ਸਾਰਾ ਕੁਝ ਅੱਗੇ ਹੋ ਕੇ ਤੁਸੀਂ ਕਰਾਇਆ, ਇਹਨੂੰ ਬੱਚੇ ਸੰਭਾਲਣੇ ਤੁਸੀਂ ਸਿਖਾਇਆ, ਘਰ ਸੰਭਾਲਣਾ ਤੁਸੀਂ ਸਿਖਾਇਆ, ਪਰ ਇਹ ਤੁਹਾਡੇ ਸਾਨ ਇੱਕੋ ਵਾਰ 'ਚ ਹੀ ਭੁੱਲ ਗਈ। ਇਹ ਮੇਰੇ ਅਜੇ ਤੱਕ ਨਹੀਂ ਪੱਲੇ ਪਿਆ।
ਪਵਨ, ਮੇਰੀ ਇੱਕ ਗੱਲ ਨਾ ਯਾਦ ਰੱਖੀ, ਜਦੋਂ ਇੱਕ ਮਾਂ ਆਪਣੀ ਧੀ ਦੀ ਡੋਲੀ ਤੋਰਦੀ ਹੈ ਨਾ, ਉਹ ਉਹਨੂੰ ਬਸ ਇੱਕੋ ਹੀ ਮੱਤ ਦੇਵੇ, ਧੀਏ ਜਿੱਦਾਂ ਤੂੰ ਮੈਨੂੰ ਮਾਂ ਸਮਝਿਆ ਹੀ ਨਾ, ਉੱਦਾਂ ਹੀ ਆਪਣੇ ਸਹੁਰੇ ਘਰ ਜਾ ਕੇ ਆਪਣੀ ਸੱਸ ਨੂੰ ਵੀ ਮਾਂ ਸਮਝੀ। ਪਰ ਫਿਰ ਜਦ ਉਹੀ ਮਾਂ ਆਪਣੀ ਧੀ ਨੂੰ ਬਾਰ-ਬਾਰ ਫੋਨ ਕਰਕੇ ਸਹੁਰੇ ਘਰ ਦੀ ਸੂਹ ਲਵੇ ਨਾ, ਤੇ ਫਿਰ ਉਹ ਘਰ ਅੱਜ ਵੀ ਖਰਾਬ ਹੁੰਦਾ ਤੇ ਕੱਲ੍ਹ ਵੀ।
ਪਰ ਭਾਬੀ, ਇੱਕ ਗੱਲ ਹੈ, ਜਿਹੜਾ ਬੰਦਾ ਅਣਖੀ ਹੁੰਦਾ ਨਾ, ਉਹ ਤਾਂ ਕਹਿੰਦਾ ਜੇ ਤਾਂ ਤੂੰ ਕਰਨੀ ਆਪਦੀ ਮਾਂ ਨਾਲ ਗੱਲਾਂ, ਚੱਕ ਆਪਦਾ ਬੋਰੀ ਬਿਸਤਰਾ ਤੇ ਡੰਡੀ ਪੈ। ਪਰ ਭਾਬੀ, ਕਈ ਬੰਦੇ ਇਦਾਂ ਦੇ ਹੁੰਦੇ ਨੇ ਜਿਹੜੇ ਅਣਖੀ ਹੋਣ ਦੇ ਨਾਲ ਨਾਲ ਨਾ ਥੋੜਾ ਐਡਜਸਟ ਕਰ ਲੈਂਦੇ ਨੇ, ਉਹ ਵੀ ਸਿਰਫ ਆਪਣੇ ਬੱਚਿਆਂ ਦੇ ਮੂੰਹ ਨੂੰ। ਹੁਣ ਮੈਂ ਵੀ ਰਾਧਿਕਾ ਨੂੰ ਕਿੰਨੀ ਵਾਰ ਕਿਹਾ ਵੀ ਆਪਦੀ ਮਾਂ ਨਾਲ ਗੱਲਾਂ ਕਰਨੀਆਂ ਬੰਦ ਕਰ ਦੇ, ਤੇਰੀ ਮਾਂ ਦੀਆਂ ਹੀ ਗੱਲਾਂ ਨਾ ਇਸ ਘਰ 'ਚ ਪਾੜ ਪਾਉਂਦੀਆਂ ਨੇ। ਪਰ ਉਹ ਹਟਦੀ ਹੈ? ਉਹ ਮੈਨੂੰ ਇੱਕੋ ਹੀ ਧਮਕੀ ਦਿੰਦੀ ਹੈ, ਜੇ ਮੈਨੂੰ ਕੁਛ ਕਿਹਾ ਮੈਂ ਬੱਚੇ ਚੱਕ ਕੇ ਪੇਕੇ ਚੱਲ ਜਾਂਗੀ। ਤਾਂ ਮੈਂ ਚੁੱਪ ਕਰ ਜਾਂਦਾ। ਮੇਰਾ ਰਾਧਿਕਾ ਬਿਨਾਂ ਜੀ ਲੱਗ ਜੂਗਾ, ਪਰ ਆਪਦੇ ਬੱਚਿਆਂ ਬਿਨਾਂ ਨਹੀਂ।
ਤਾਂ ਹੀ ਤਾਂ ਮੈਂ ਕਹਿੰਦੀ ਹਾਂ, ਕਿ ਤੂੰ ਨਾ ਥੋੜਾ ਸਮਝਦਾਰ ਬਣ, ਕਿਤੇ ਮੇਰੇ ਪਿੱਛੇ ਲੱਗ ਕੇ ਨਾ ਆਪਣਾ ਘਰ ਖਰਾਬ ਨਾ ਕਰ ਲਈ। ਨਾਲੇ ਪਵਨ, ਮੈਨੂੰ ਇੱਥੇ ਰਹਿ ਕੇ ਇੱਕ ਚੀਜ਼ ਦਾ ਤੇ ਫਾਇਦਾ ਹੋ ਰਿਹਾ ਕਿ ਮੈਨੂੰ ਪਤਾ ਲੱਗ ਰਿਹਾ ਕਿ ਮਿਹਨਤ ਕਰਨ ਨਾਲ ਘਰ ਚੱਲਦੇ ਨੇ।
ਮੰਮੀ, ਜਿਹੜੀ ਗੱਲ ਤੁਸੀਂ ਚਾਚੂ ਨੂੰ ਕਹਿ ਰਹੇ ਹੋ ਨਾ ਸਮਝਦਾਰ ਬਣਨਾ ਚਾਹੀਦਾ ਹੈ, ਉਹ ਤੁਹਾਨੂੰ ਸਮਝਦਾਰ ਬਣਨਾ ਚਾਹੀਦਾ ਹੈ। ਤੁਹਾਡਾ ਪਿਛਲੇ ਘਰ 'ਚ ਪੂਰਾ ਰੋਬ ਹੁੰਦਾ ਸੀ, ਉੱਥੇ ਤੁਸੀਂ ਰਾਣੀ ਬਣ ਕੇ ਰਹਿੰਦੇ ਸੀ ਤੇ ਇੱਥੇ।
ਕਹਿ ਲਾ ਪੁੱਤਰ ਕਿ ਨੌਕਰਾਨੀ, ਉੱਥੇ ਰਾਣੀ ਨਾ ਮੈਂ ਤੇਰੇ ਪਿਓ ਦੇ ਸਿਰ ਤੇ ਸੀਗੀ। ਕੋਈ ਗੱਲ ਨਹੀਂ, ਉਹ ਅੱਜ ਆ ਜਾਣਗੇ, ਮੈਂ ਫੇਰ ਰਾਣੀ ਬਣ ਜਾਵਾਂਗੀ।
ਉਹ ਨਹੀਂ ਭਾਬੀ, ਇੱਥੇ ਤੁਸੀਂ ਗਲਤ ਹੋ। ਹਰ ਵਾਰ ਘਰ ਵਾਲੀ ਨਾ ਆਪਦੇ ਘਰ ਵਾਲੇ ਦੇ ਸਿਰ ਤੇ ਰਾਣੀ ਬਣ ਕੇ ਨਹੀਂ ਰਹਿੰਦੀ, ਕਈ ਵਾਰ ਭਰਾ ਦੇ ਸਿਰ ਤੇ ਵੀ ਬਣ ਕੇ ਰਹਿੰਦੀ ਹੈ। ਮੈਂ ਤਾਂ ਕਹਿਣਾ ਤੁਸੀਂ ਅੱਜ ਚੱਲੋ ਉੱਧਰ, ਨਾ ਤੁਹਾਨੂੰ ਤੁਹਾਡੀ ਬਣਦੀ ਇੱਜ਼ਤ ਦਵਾਵਾਂ ਤਾਂ ਕਿਹੋ।
ਪਵਨ, ਤੈਨੂੰ ਵੀ ਪਤਾ ਹੈ ਮੇਰੇ ਵਿੱਚ ਕਿੰਨਾ ਰੋਬ ਸੀਗਾ ਤੇ ਕਿੰਨੀ ਹਿੰਮਤ ਹੁੰਦੀ ਸੀ। ਕਿਸੇ ਦੀ ਹਿੰਮਤ ਨਹੀਂ ਸੀ ਹੁੰਦੀ ਕਿ ਮੇਰੇ ਮੂਹਰੇ ਕੋਈ ਬੋਲ ਵੀ ਜਾਵੇ, ਪਰ ਜਿਹੜੀ ਹਿੰਮਤ ਤੇ ਰੋਬ ਜਿਹਦੇ ਸਿਰ ਤੇ ਸੀਗਾ, ਜਦ ਉਹਨੂੰ ਨਹੀਂ ਕੋਈ ਪਰਵਾਹ ਹੈਗੀ ਤੇ ਮੈਂ ਕੀ ਕਰਾਂ?
ਭਾਬੀ, ਗੱਲ ਪਤਾ ਕੀ ਹੈ, ਇੱਕ ਜਿਹੜੀ ਔਰਤ ਆ ਨਾ, ਉਹਦੀ ਜਿਹੜੀ ਔਕਾਤ ਆ ਆਪਦੇ ਬੰਦੇ ਦੇ ਸਿਰ ਤੇ ਹੁੰਦੀ ਹੈ। ਪਰ ਠੀਕ ਹੈ, ਤੇਰਾ ਬੰਦਾ ਇਸ ਟਾਈਮ ਬਾਹਰ ਹੈ, ਕਿਹੜੇ ਹਾਲਾਤਾਂ 'ਚ ਕਿਹੜਾ ਨਹੀਂ ਆਪਾਂ ਨਹੀਂ ਜੱਜ ਕਰ ਸਕਦੇ, ਪਰ ਤੇਰੇ ਕੋਲ ਤੇਰਾ ਇੱਜ਼ਤ ਮਾਣ, ਤੇਰੇ ਆਹ ਦੋ ਮੁੰਡੇ ਤਾਂ ਹੈਗੇ ਨੇ ਨਾ, ਇਹਨਾਂ ਕਰਕੇ ਹੀ ਸਹੀ। ਭਾਬੀ, ਪਰਿਵਾਰ 'ਚ ਆ ਕੇ ਬੈਠੇਂਗੀ, ਕੋਈ ਬੋਲਣ ਲੱਗੇ ਸੌ ਵਾਰ ਸੋਚੂਗਾ। ਜੇ ਇਕੱਲੀ ਰਹੂੰਗੀ, ਕੋਈ ਵੀ ਕੁੱਤਾ ਬਿੱਲਾ ਆ ਕੇ ਤੇਰੇ ਸਾਹਮਣੇ ਖੜ ਕੇ ਬੋਲੂਗਾ, ਤੈਨੂੰ ਅੱਗੋਂ ਗੱਲ ਨਹੀਂ ਆਣੀ ਤੇ ਉਸ ਟਾਈਮ ਤੈਨੂੰ ਵੀ ਨਹੀਂ ਪਤਾ ਲੱਗਣਾ ਮੈਂ ਇੱਧਰ ਨੂੰ ਜਾਵਾਂ ਕਿ ਉੱਧਰ ਨੂੰ ਜਾਵਾਂ।
ਮੰਮੀ, ਮੈਂ ਤੁਹਾਨੂੰ ਇੱਕ ਗੱਲ ਨਹੀਂ ਦੱਸੀ, ਪਰ ਅੱਜ ਦੱਸਣ ਜਾ ਰਿਹਾ। ਛੋਟੇ ਨੂੰ ਨਾ ਸਾਰੇ ਸਕੂਲ 'ਚ ਚਿੜਾਉਂਦੇ ਆ, ਤੇਰੀ ਮੰਮੀ ਲੋਕਾਂ ਦੇ ਘਰੇ ਭਾਂਡੇ ਮਾਂਜਦੀ ਆ। ਚਾਚੂ, ਤੁਹਾਨੂੰ ਪਤਾ ਹੀ ਹੈ, ਉਹ ਸ਼ਰੀਫ ਜਿਹਾ ਹੈਗਾ, ਕੋਨੇ 'ਚ ਬੈਠ ਕੇ ਰੋਣ ਲੱਗ ਜਾਂਦਾ ਹੈ। ਮੰਮੀ, ਸਾਨੂੰ ਆਪਣੀ ਬਣਦੀ ਇੱਜ਼ਤ ਨਾ ਇਸ ਘਰ ਨਹੀਂ ਮਿਲਣੀ, ਉੱਧਰ ਜਾ ਕੇ ਮਿਲਣੀ ਹੈ। ਚਾਚੂ, ਬਸ ਦੋ ਦਿਨ ਹੋਰ, ਜੇ ਮੰਮੀ ਨੇ ਆਪਣਾ ਫੈਸਲਾ ਨਹੀਂ ਲਿੱਤਾ ਨਾ, ਮੈਂ ਇਕੱਲੇ ਨਹੀਂ ਆਏ ਨਾ ਉੱਧਰ।
ਦੇਖ ਭਰਾਵਾ, ਮੈਂ ਤਾਂ ਤੇਰੀ ਮਾਂ ਨੂੰ ਸਮਝਾ ਸਮਝਾ ਥੱਕ ਗਿਆ, ਪਰ ਹੁਣ ਜਾਂ ਤਾਂ ਤੂੰ ਜਿੱਦ ਕੇ ਸਮਝਾ ਜਾਂ ਪਿਆਰ ਨਾਲ ਸਮਝਾ, ਪਰ ਆਪਣੀ ਮਾਂ ਨੂੰ ਕਹਿ ਦੇ ਵੀ ਉਸ ਘਰ 'ਚ ਜਿੱਦਾਂ ਦਾ ਪਹਿਲਾ ਰੋਬ ਸੀ ਨਾ, ਉਸੇ ਰੋਬ ਨਾਲ ਦੁਬਾਰਾ ਐਂਟਰੀ ਮਾਰੇ। ਆਪੇ ਇਹਦੀ ਦਰਾਣੀ ਵੀ ਖੂੰਜੇ ਲੱਗ ਜਾਣੀ ਹੈ ਤੇ ਇਹਦੀ ਸੱਸ ਵੀ, ਚਾਹੇ ਉਹ ਮੇਰੀ ਮਾਂ ਤੇ ਮੇਰੀ ਘਰ ਵਾਲੀ ਹੈ, ਪਰ ਜੇ ਉਹਨਾਂ ਨੇ ਇਹਦੀ ਇੱਜ਼ਤ ਨਹੀਂ ਕੀਤੀ ਤਾਂ ਮੈਂ ਵੀ ਉਹਨਾਂ ਦੀ ਇੱਜ਼ਤ ਨਹੀਂ ਕਰਨੀ।
ਚੱਲ ਭਰਾਵਾ, ਬਸ ਕਰ, ਮੁੱਦਾ ਕਿਸੇ ਹੋਰ ਗੱਲ ਦਾ ਸ਼ੁਰੂ ਕਰਦਾ ਐਂਡ ਬਸ ਪੁਰਾਣੀਆਂ ਗੱਲਾਂ ਲੈ ਕੇ ਬਹਿ ਜਾਇਆ ਕਰ। ਹੁਣ ਤੁਸੀਂ ਦੋਨੋਂ ਬੈਠੋ, ਮੈਂ ਤੇਰੇ ਵਾਸਤੇ ਜੂਸ ਲੈ ਕੇ ਆਵਾਂ।
ਥੱਲੇ ਉਹ ਛੋਟੇ ਨੂੰ ਵੀ ਫੜ ਕੇ ਲਿਆਓ ਜਰਾ, ਗਲੀ 'ਚ ਖੇਡੀ ਜਾਂਦਾ।
ਵੀਰੇ ਆ ਜਾਓ, ਦੀਦੀ ਤੁਸੀਂ ਵੀ ਆਓ। ਆਹ ਦੇਖ ਲਓ, ਹੋਰ ਨਾਲੇ ਆਹ ਦੇਖ ਲਓ ਇਹਨਾਂ ਵੱਲ।
ਹਾਂ, ਮੇਰੇ ਵੱਲ ਕੀ ਝਾਕਦਾ ਤੂੰ? ਤਿੰਨ ਚਾਰ ਦਿਨ ਹੋ ਗਏ ਤੈਨੂੰ ਲਗਾਤਾਰ ਇੱਥੇ ਗੇੜੇ ਮਾਰਦੇ ਨੂੰ। ਕੌਣ ਹੈ, ਕੌਣ ਆ ਤੂੰ?
ਭਾਜੀ, ਤੁਸੀਂ ਨਾ ਪੀਤੀ ਹੋਈ ਹੈ, ਪਹਿਲੇ ਤੇ ਕਮਰੇ 'ਚ ਬਾਹਰ ਜਾ ਕੇ ਗੱਲ ਕਰੋ। ਨਾਲੇ ਮਕਾਨ ਮਾਲਕਨ ਖੜੇ ਨੇ ਮੇਰੇ ਕੋਲ, ਉਹ ਇਹ ਗੱਲ ਨਹੀਂ ਪੁੱਛਦੇ ਪਏ ਕਿ ਇਹ ਹੈ ਕੌਣ। ਤੁਸੀਂ ਕੌਣ ਹੁੰਦੇ ਹੋ ਪੁੱਛਣ ਵਾਲੇ?
ਇਹ ਕੌਣ ਆ ਮੈਨੂੰ ਇਸ ਗੱਲ ਦੀ ਕੋਈ ਦਿੱਕਤ ਨਹੀਂ ਹੈਗੀ, ਪਰ ਇਹ ਜਦੋਂ ਘਰ ਦੇ ਵਿੱਚ ਆਂਦਾ, ਮੇਰੇ ਕਮਰੇ ਵਿੱਚ ਝਾਤੀਆਂ ਮਾਰਦਾ, ਇਹਦਾ ਕੀ ਮਤਲਬ ਆ ਮੇਰੇ ਘਰੇ ਝਾਤੀਆਂ ਮਾਰ ਕੇ ਜਾਣ ਦਾ?
ਵੀਰੇ, ਪਹਿਲਾਂ ਤਾਂ ਹੌਲੀ ਬੋਲ। ਦੂਜੀ ਗੱਲ ਇਹ ਕਿ ਜਦੋਂ ਮੈਂ ਇੱਧਰ ਆਨਾ ਸੀ ਨਾ ਤੇ ਤੈਨੂੰ ਮੈਂ ਲੱਭਦਾ ਸੀ, ਉਹ ਇਸ ਕਰਕੇ ਕਿ ਕੱਲ ਦੋਨੋਂ ਬੱਚੇ ਇਕੱਲੇ ਨੇ, ਮੇਰੀ ਭਾਬੀ ਇਕੱਲੀ ਆ, ਵੀ ਇਹਨਾਂ ਦਾ ਧਿਆਨ ਰੱਖੀ, ਕਿਸੇ ਚੀਜ਼ ਦੀ ਲੋੜ ਹੋਊਗੀ ਇਹਨਾਂ ਨੂੰ ਲਿਆ ਦੀ, ਪੈਸੇ ਮੇਰੇ ਕੋਲ ਲੈ ਲਈ। ਪਰ ਹੁਣ ਜਦੋਂ ਮੈਨੂੰ ਮੁੰਡੇ ਨੇ ਤੇਰੀਆਂ ਕਰਤੂਤਾਂ ਦੱਸੀਆਂ ਨਾ ਕਿ ਤੂੰ ਇਹਨਾਂ ਨਾਲ ਨਜਾਇਜ਼ ਪੰਗੇ ਲੈਣਾ, ਹੁਣ ਮੈਂ ਤੈਨੂੰ ਜਾਣ ਕੇ ਲੱਭਦਾ ਪਿਆ ਸੀ ਕਿ ਮੈਨੂੰ ਮਿਲੇ ਤਾਂ ਤੇਰਾ ਮੈਂ ਦੀਵਾਲੀ ਵਾਲਾ ਮੋਰ ਬਣਾਵਾਂ।
ਦੇਖ ਵੀਰ, ਇਹਨੂੰ ਐਦਾਂ ਨਹੀਂ ਕਹਿਣਾ, ਇਹ ਸਾਡਾ ਪੁਰਾਣਾ ਕਿਰਾਏਦਾਰ ਆ। ਜੇ ਬੱਚਿਆਂ ਨਾਲ ਇਹ ਬਦਤਮੀਜ਼ੀ ਕਰਦਾ ਨਾ, ਤਾਂ ਬੱਚੇ ਵੀ ਇਹਦੇ ਨਾਲ ਬਦਤਮੀਜ਼ੀ ਕਰਦੇ ਨੇ। ਮੈਨੂੰ ਪਤਾ ਤੂੰ ਇਹਦਾ ਦਿਓਰ ਆ, ਤੈਨੂੰ ਇਹਦਾ ਦੁੱਖ ਆਉਂਦਾ। ਜੇ ਜ਼ਿਆਦਾ ਹੀ ਦੁੱਖ ਆਉਂਦਾ, ਇਹਨੂੰ ਆਪਣੇ ਘਰੇ ਲੈ ਜਾ।
ਦੇਖ ਲੈ ਭਾਬੀ, ਜਿਸ ਕੰਮ ਨੂੰ ਤੈਨੂੰ ਮੈਂ ਕਹਿਣਾ ਪਿਆ ਨਾ ਵੀ ਚੱਲ, ਉਹ ਹੁਣ ਬਾਹਰਲੇ ਵੀ ਆ ਕੇ ਕਹਿਣ ਲੱਗ ਗਏ। ਹੱਲੇ ਵੀ ਸਮਾਂ ਹੈਗਾ, ਆਪਦਾ ਚੱਕੋ ਟੈਚੀ ਤੇ ਮੇਰੇ ਨਾਲ ਚੱਲ ਪੋ।
ਮੈਨੂੰ ਪਤਾ ਇਹ ਡਰਾਮੇ ਕਰਦਾ, ਇਹ ਤਾਂ ਆਪ ਚਾਹੁੰਦਾ ਇਹਦੀ ਭਰਜਾਈ ਇੱਥੇ ਰਵੇ ਤਾਂ ਕਿ ਇਹ ਇੱਥੇ ਬਾਰ-ਬਾਰ ਗੇੜੇ ਮਾਰਦਾ ਰਵੇ। ਉਹ ਬੱਸ ਕਰ, ਬੱਸ ਕਰ, ਇਹ ਰੋਣ ਵਾਲੇ ਡਰਾਮੇ ਮੇਰੇ ਸਾਹਮਣੇ ਨਾ ਕਰ। ਮੈਨੂੰ ਪਤਾ ਤੇਰਾ ਦਿਓਰ ਇੱਥੇ ਕਾਦੇ ਲਈ ਆਂਦਾ ਆ।
ਓਏ
ਉਹ ਬਸ ਕਰ, ਬਸ ਕਰ, ਇਹ ਛੱਡ ਦੇ। ਪ੍ਰਿੰਸ, ਤੂੰ ਕਿਉਂ ਖਾਣ ਵਾਲੀਆਂ ਗੱਲਾਂ ਕਰਦਾ? ਤੂੰ ਕੌਣ ਹੁੰਨਾ ਇਹਨਾਂ ਦਾ ਰਿਸ਼ਤਾ ਜੱਜ ਕਰਨ ਵਾਲਾ? ਉਹ ਰਹਿਣ ਦੇ ਬਾਈ, ਰਹਿਣ ਦੇ, ਉਹਦੀ ਪੀਤੀ ਹੋਈ ਆ।
ਪੀਤੀ ਤੇ ਇਹਦੀ ਮੈਂ ਇੱਕ ਮਿੰਟ ਚ ਲਾ ਦੂੰਗਾ।
ਨਾ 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 ਨਾ, ਪੀਤੀ ਹੋਈ ਤਾਂ ਰਹਿਣ ਦੇ ਇਹਨੂੰ। ਇਹਨੂੰ ਤਾਂ ਪਤਾ ਨਹੀਂ ਲੱਗਣਾ ਸਵੇਰੇ ਵੀ ਇਹਦੇ ਵੱਜੀਆਂ ਆਈਆਂ ਰਾਤੀ ਕਿ ਨਹੀਂ ਵੱਜੀਆਂ, ਇਹਨੂੰ ਚੇਤਾ ਨਹੀਂ ਰਹਿੰਦਾ।
ਪ੍ਰਿੰਸ, ਖਾਣੀ ਪੀਣੀ ਹੁੰਦੀ ਆ, ਆਪਦੇ ਘਰੇ ਬਹਿ ਕੇ ਖਾਇਆ ਪੀਆ ਕਰ। ਐਵੇਂ ਕਿਸੇ ਦੇ ਰਿਸ਼ਤਿਆਂ ਨੂੰ ਜੱਜ ਨਹੀਂ ਕਰੀਦਾ, ਤਾਂ ਹੀ ਛਿੱਤਰ ਖਾਨਾ।
ਵੀਰੇ, ਜਦੋਂ ਸਵੇਰੇ ਇਹਦੀ ਉੱਤਰ ਜੂਗੀ ਨਾ ਤਾਂ ਇਹਨੂੰ ਦੱਸਿਓ ਰਾਤ ਕੌਣ ਆਇਆ ਸੀਗਾ। ਇਹ ਮੇਰੀ ਭਾਬੀ ਨਹੀਂ, ਮੈਂ ਇਹਦਾ ਦਿਓਰ ਨਹੀਂ। ਇਹ ਮੇਰੀ ਵੱਡੀ ਭੈਣ ਆ, ਮੈਂ ਇਹਦਾ ਛੋਟਾ ਭਰਾ ਵਾਂ। ਜੇ ਮੇਰੀ ਭੈਣ ਨੂੰ ਕੋਈ ਕੁਝ ਕਹੂਗਾ ਨਾ, ਤੈਨੂੰ ਤਾਂ ਮੈਂ ਵਿਚਾਲਿਓ ਪਾੜ ਦੂੰਗਾ।
ਕੋਈ ਨਾ ਵੀਰ, ਕੋਈ ਨਾ, ਇਹਨੂੰ ਅਸੀਂ ਸਮਝਾ ਦਾਂਗੇ। ਅੱਗੇ ਤੋਂ ਨਹੀਂ ਤੁਹਾਨੂੰ ਇਦਾਂ ਕਹਿੰਦਾ। ਅਸੀਂ ਐਵੇਂ ਵਿਚਾਰੀ ਨੂੰ ਇਹਦੇ ਪਿੱਛੇ ਲੱਗ ਕੇ ਬੋਲਦੇ ਰਹਿੰਦੇ ਹਾਂ। ਚਲੋ ਜੀ, ਇਹਨੂੰ ਨੀਚੇ ਲੈ ਕੇ ਚੱਲੀਏ।
ਭਾਬੀ, ਚਾਹੇ ਉਹਨੇ ਖਾਧੀ ਪੀਤੀ ਗੱਲ ਕਹੀ ਹੈ, ਚਾਹੇ ਉਹਨੇ ਕੋਈ ਸੋਚ ਕੇ ਗੱਲ ਕਹੀ ਹੈ, ਪਤਾ ਨਹੀਂ ਉਹਦੇ ਦਿਮਾਗ 'ਚ ਕੀ ਆਇਆ। ਇਦਾਂ ਕੱਲੀ ਇਹਦੀ ਸੋਚ ਨਹੀਂ, ਗਲੀ 'ਚ ਕਈਆਂ ਦੀ ਸੋਚ ਹੋਊਗੀ। ਹਾਲੇ ਵੀ ਤੇਰੇ ਮੂਹਰੇ ਹੱਥ ਬੰਨਦਾ, ਘਰ ਨੂੰ ਮੁੜਿਆ, ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਹੈ।